ඒ ාල වඩාල යි බයිබොඩ් වැටරල්ලා හද ඒ බයි පොට ලම්බයි ඒ බයිෝොට ලම්මට අල්ලා හ ඒ බයිෆෝට ලම්බයිටලා දබලසේ දබල හිස ේ ආට රැටලවා මාජරදානන සෙවයි දෙෙතතා නබේ පාවරද ප්‍රීට අචසේ ඒන්නන දෙතස ීග ඒට එට සේවද වෙචේ නහු පවර ඇම වෙරකන ල හ මජරයාල උවන සේවාකි තියතේ. ਤੇ ਇਸ ਤਰ੍ਹਾਂ ਉਹ ਪਰਲੇ ਪਾਸੇ ਹੋਰ ਕਾਫੀ ਮਤਲਬ ਚੀਜ਼ਾਂ ਖੜੀਆਂ ਨੇਗੀਆਂ ਤੇ ਅਸੀਂ ਸੰਗਤ ਨੂੰ ਇੰਨੇ ਹੀ ਮੈਂ ਵਾਰ-ਵਾਰ ਜਿਵੇਂ ਆਪਾਂ ਪਹਿਲਾਂ ਵੀ ਬੇਨਤੀ ਕਰ ਰਹੇ ਆ ਕਿ ਡੇਰਾ ਬਹੁਤ ਵੱਡਾ ਹੈ ਇੱਥੇ 1 ਘੰਟੇ ਚ ਜਾਂ 2 ਘੰਟੇ ਚ ਵੇਖਣ ਵਾਲਾ ਨਹੀਂ ਤੇ ਸੰਗਤ ਨੂੰ ਇਹ ਵੀ ਵਾਰ-ਵਾਰ ਬੇਨਤੀ ਕਰਾਂਗੇ ਕਿ ਬੇਫਿਕਰ ਹੋ ਕੇ ਦੇਸ਼ ਵਿਦੇਸ਼ ਚੋਂ ਕੋਈ ਵੀ ਹੁੰਦਾ ਸੰਗਰੂਰ ਰੋਡ ਤੇ ਜਾਂ ਭਵਾਨੀਗੜ ਏਰੀਆ ਦੇ ਵਿੱਚ ਤੋ ਬੇਚੀ ਜੀ ਕਿ ਕਿਸੇ ਵੀ ਸਮੇਂ ਇੱਥੇ ਆਣ ਕੇ ਗੁਰੂ ਘਰ ਦੇ ਵਿੱਚ ਠਹਿਰ ਸਕਦਾ ਹੈ ਬੇਸ਼ੱਕ ਸੰਗਤ 100 ਬੰਦਾ 200 ਬੰਦਾ 50 ਬੰਦੇ ਨੇ ਇਹ ਡੇਰੀ ਫਾਰਮ ਹੈ ਜੀ ਜਾਂ ਮੱਝਾਂ ਦਾ ਵਾੜਾ ਕਹਿ ਸਕਦੇ ਗੁਰੂ ਘਰ ਦਾ ਤੇ ਜਿੱਥੇ ਬੜੇ ਸੋਹਣੇ ਸਚੱਜੇ ਢਾਂਗੇ ਨਾਲ ਆ ਵੇਖੋ ਤਿਆਰ ਕੀਤਾ ਪਾਣੀ ਦੇ ਪ੍ਰਬੰਧ ਨਾਲ ਹੀ ਕੀਤਾ ਗਿਆ ਠੀਕ ਹੈ ਜੀ ਅੱਛਾ ਕਿਹੜਾ ਪਸ਼ੂ ਇੱਥੇ ਰਗਗੌਣ ਨੂੰ ਪਾਣੀ ਹੋਰ ਨਹੀਂ ਮਿਲੇਗਾ ਪਾਣੀ ਵੀ ਆ ਕੇ ਤਰੂ ਵੀ ਇੱਥੇ ਨਾਲ ਉਹ ਪਦੀ ਨੂੰ ਪਾਣੀ ਦੀ ਲੋੜ ਨਹੀਂ ਕਿਤੇ ਜਾਣ ਹੌਲੀ ਰੱਖ ਕਰਦਾ ਆ ਆ ਪਾਣੀ ਵਾਲਿਆਂ ਬਖਾ ਦੇ ਨਾਲ ਆ ਪਾਣੀ ਇਹਨਾਂ ਦੇ ਵਿੱਚ ਪਸ਼ੂ ਜਿਹੜੇ ਨਾਲ ਹੀ ਪਾਣੀ ਪੀਂਦੇ ਰਹਿੰਦੇ ਨੇ ਤੇ ਗੰਦਾ ਫਿਰ ਇੱਥੋਂ ਨਿਕਲ ਜਾਂਦਾ ਇਧਰੋਂ ਕਿਹੜਾ ਜਿਹੜਾ ਪਾਣੀ ਖਰਾਬ ਪੁਰਾਣਾ ਹੋ ਜਾਂਦਾ ਇਹਨਾਂ ਦੇ ਨਹੀਂ ਉਹਨਾਂ ਹੀ ਪਾਣੀ ਆਉਂਦਾ ਜਿੰਨਾ ਪਸ਼ੂ ਨੇ ਪੀਣਾ ਅੱਛਾ ਅੱਛਾ ਠੀਕ ਹੈ ਬੰਦ ਨਹੀਂ ਹੋਣਾ ਯੂਨੀ ਕੁਆਲਟੀ ਬਣੀ ਬਾਲਟੀ ਆਉਣੀ ਆ ਠੀਕ ਹੈ ਵਾਹ ਇਹ ਬੜਾ ਬਧੀ ਜੀ ਬਣਾਇਆ ਇਹ ਕੁਆਲਟੀ ਦੇ ਲੋੜੇ ਬਾਲਟੀ ਵਿੱਚੋਂ ਪਾਣੀ ਆਉ। ਠੀਕ ਠੀਕ ਆ ਗਮ ਆਦਾ। ਹੂੰ। ਬਬਈ ਜਿਵੇਂ ਆਪਾਂ ਗੁਰਦੁਆਰਾ ਜੋਤੀਸਰ ਸਾਹਿਬ ਪਾਛੇ 6ਵੀਂ ਪਿੰਡ ਖੁਰਾਣਾ ਭਵਾਨਿਕੜ ਸੰਗਰੂਰ ਰੋਡ ਤੇ ਐ ਇਹ ਪਵਿੱਤਰ ਸਥਾਨ ਤੇ ਇੱਥੇ ਜਿਹੜੀ ਇਤਿਹਾਸ ਕੀ ਹੈ ਤੇ ਇੱਥੇ ਹੋਰ ਸੰਗਤਾਂ ਕਿਸ ਤਰ੍ਹਾਂ ਦੀ ਖੁਸ਼ੀ ਵਾਸਤੇ ਆਉਂਦੀਆਂ ਰਹਿੰਦੀਆਂ ਨੇ ਇੱਥੇ ਅਰਦਾਸਾਂ ਹੁੰਦੀਆਂ ਨੇ। ਇਹ ਤੁੰਗਾ ਇਤਿਹਾਸ ਹੈ ਇੱਥੇ ਮਹਾਰਾਜ 6ਵੀਂ ਪਾਤਸ਼ਾਹ ਜੀ। ਤਿੰਨਾ ਖਰਾਣੇ ਪਿੰਡ ਵਿੱਚ ਆਏ ਪਿੰਡ ਵਾਲਿਆਂ ਨੇ ਜਲਪਾਣੀ ਨਾ ਪੁੱਛਿਆ ਤਾਂ ਮਹਾਰਾਜ ਉੱਤੇ ਤਿੰਨ ਚਾਰ ਘੰਟੇ ਬੈਠ ਕੇ ਖਰਾਣੇ ਦੇ ਖੇਤਾਂ ਵਿੱਚ ਆ ਗਏ ਉਹ ਖੇਤਾਂ ਵਿੱਚ ਆ ਗਏ 베ਰੀ ਇੱਥਾਂ ਬੈਠ ਕੇ ਤੇ ਪਿੱਛੇ ਮਾਈ ਕਰਮੂ ਸੀ ਸੈਣੀ ਮਾਈ ਉਹ ਦੁੱਧ ਦੀ ਤੌੜੀ ਲੈ ਕੇ ਆਈ ਮਹਾਰਾਜ ਦੇ ਸਖਾ ਪੰਜਾਂ ਨੂੰ ਦੁੱਧ ਚਕਾਇਆ ਮਹਾਰਾਜ ਨੂੰ ਚਕਾਇਆ ਤੇ ਮਾਰਨੇ ਨੇ ਵਾਦ ਦਿੱਤਾ ਇਸ ਦੁੱਧ ਦੀ ਜ਼ਿਆਦਾ ਆਊਗਾ ਤੇ ਇੱਥੇ ਪੁੱਤਰ ਵੀ ਆਉਣਗੇ ਦੁੱਧ-ਪੁੱਤ ਦਾ ਵਾਦ ਦਿੱਤਾ ਜੀ ਦੁੱਧ-ਪੁੱਤ ਦੇ ਵਾਰ ਕਰਨੇ ਇੱਥੇ ਲੋਕ ਮੱਝਾਂ ਵੀ ਚੜਾਉਂਦੇ ਆ ਗਊਆਂ ਵੀ ਚੜਾਉਂਦੇ ਆ ਜੀ ਮਾਤ ਦਾ ਤਿਆਦ ਕਰਕੇ ਵੀ ਅਸੀਂ ਗਊਆਂ ਵੀ ਰੱਖਦੇ ਆ ਤੇ ਮੱਝਾਂ ਵੀ ਰੱਖਦੇ ਆ ਕਿਉਂਕਿ ਅਸੀਂ ਮੁੱਲ ਨਹੀਂ ਕੁਝ ਲੈਂਦੇ ਅੱਛਾ ਜਿਹੜੇ ਗਾਵਾਂ-ਮੱਝਾਂ ਨੇ ਸਾਰੀਆਂ ਸੰਗਤ ਸੇਵਾ ਉਹ ਕਰਦੀ ਆ ਜੀ ਸੇਵਾ ਦੀ ਆ ਠੀਕ ਹੈ ਸੋ ਜਿਵੇਂ ਆਪਾਂ ਇਹ ਵੇਖਿਆ ਜੀ ਤੇ ਕਿਉਂਕਿ ਇੱਥੇ ਵੇਖਣ ਵਾਂ ਤੇ ਬਹੁਤ ਵੱਡਾ ਡੇਰਾ ਹੈ ਧੀ ਘਾਤਾ ਇਹਨੂੰ ਸਮਾਂ ਬਹੁਤ ਲੱਗਦਾ ਇੱਥੇ ਸੰਗਤ ਹੀ ਚੜਾ ਦਿੰਦੀ ਜਿਹੜੀ ਇੱਧਰ ਗੋਵਾਂ ਨੇ ਇੱਧਰ ਚੱਲੀ ਤੇ ਪਿੱਛੇ ਆਪਣੇ ਉਹ ਪਿੱਛੇ ਮੱਝਾਂ ਨੇ ਗਿਆ ਜਿੱਦੜਾ ਸੇਵਾਦਾਰ ਜਿਹੜੇ ਨੇ ਟਰੈਕਟਰ ਲੈ ਕੇ ਘੁੰਮ ਰਹੇ ਨੇ ਤੇ ਉਹ ਮੱਝਾਂ ਦੇ ਉੱਤੇ ਬਹੁਤ ਯਾਰਕ ਰੱਖੀਆਂ ਹੋਈਆਂ ਨੇ ਪਰ ਇਹ ਬਾਬਾ ਜੀ ਇਹਨਾਂ ਨੇ ਜਿਵੇਂ ਦੱਸਿਆ ਕਿ ਇਹਨਾਂ ਦੇ ਵਿੱਚ ਮੁੱਲ ਖਰੀਦਿਆ ਨਹੀਂ ਇਹ ਸੰਗਤ ਦਾ ਪਿਆਰ ਹੈ ਸੰਗਤ ਜਿਹੜੀ ਸੇਵਾ ਵਜੋਂ ਮਤਲਬ ਕਿ ਇਥੇ ਭੇਟ ਕਰਦੇ ਨੇ ਸੇਵਾ ਆਵਾਜਰ ਨੇ ਟਰੈਕਟਰ ਨੇ ਇਧਰ ਫਰਲੀਆਂ ਹੋਰ ਜਿੰਨਾ ਜਿਹੜਾ ਸ਼ਟਰਿੰਗ ਦਾ ਸਮਾਨ ਹੈ ਬਹੁਤ ਜ਼ਿਆਦਾ ਕਿਉਂਕਿ ਸੇਵਾ ਨਿਰੰਤਰ ਹਰ ਵੇਲੇ ਚੱਲਦੀ ਰਹਿੰਦੀ ਵਕਵਾਸੁਰਧਾਮਾ ਦੇ ਵਿੱਚ ਬਹੁਤ ਹੀ ਆਪਾਂ ਗਾਲੀਏ ਧਰਤੀ ਜਿਵੇਂ ਹੁਣੇ ਆਪਾਂ ਵੇਖ ਸਕਦੇ ਹਾਂ ਕਿ ਬਾਬਾ ਜੀ ਅਰੀ ਪਸ਼ੂਆਂ ਨੂੰ ਇਧਰ ਘੇਰਾ ਭਾਣ ਆਏ ਸਨ ਤੇ ਇੱਕ ਦੱਸਦੀ ਇਹ ਕਿ ਜਿਹੜੇ ਸੇਵਾਵਾਂ ਨੇ ਵੱਖ-ਵੱਖ ਥਾਵਾਂ ਤੇ ਚੱਲ ਰਹੀਆਂ ਨੇ ਇਹਨਾਂ ਦੀਆਂ ਬਾਬਾ ਜਰਦੀਆਂ ਨਾਨਕਿਆਣਾ ਸਾਹਿਬ ਆਲਵਾਰ ਸਾਹਿਬ ਦੇ ਸਾਬਯਾਦਾਂ ਦੇ ਪਵਿੱਤਰ ਫੁੱਲ ਮਾਤਾ ਗੁਜਰਕੌਰ ਜੀ ਦੇ ਉੱਥੇ ਹਸਤੀਆਂ ਜਿਹੜੀਆਂ ਨੇ ਧਰਤੀ 'ਚ ਦਬਾਈਆਂ ਹੋਈਆਂ ਨੇ ਤਾਂਬੇ ਦੀ ਗਾਗਰ ਦੇ ਵਿੱਚ ਉਹ ਨਿਕਲੀਆਂ ਸਨ ਤੇ ਇਸ ਤੋਂ ਇਲਾਵਾ ਹੋਰ ਨਾਨਕਿਆਣਾ ਸਾਹਿਬ ਗੁਰਦੁਆਰਾ ਹੋਰ ਵੱਖ-ਵੱਖ ਥਾਵਾਂ ਤੇ ਸੇਵਾ ਲਗਾਤਾਰ ਨੇ ਚੱਲਦੀਆਂ ਰਹਿੰਦੀਆਂ ਨੇ ਤੇ ਜਿਹੜੀ ਸੰਗਤ ਜਦੋਂ ਵੀ ਇੱਧਰ ਕਿਤੇ ਉਹੁੰਦੇ ਨੇ ਲੰਘਦੇ ਵੜਦੇ ਇੱਥੇ ਲਗਭਗ 1000 ਬੰਦੇ ਦਾ ਪ੍ਰਬੰਧ ਹੈ ਸੰਗਤ ਦੇਰ ਰਾਤ ਕਦੇ ਵੀ ਇੱਥੇ ਆ ਸਕਦੀਆਂ ਲੰਗਰ ਦਾ ਪੂਰਾ ਫੁੱਲ ਪ੍ਰਬੰਧ ਹੈ ਸਰਾਵਾਂ ਇੱਥੇ ਵੱਖ-ਵੱਖ ਜਿਹੜੀਆਂ ਬਣੀਆਂ ਹੋਈਆਂ ਨੇ ਇਸ ਬਹੁਤ ਹੀ ਵੱਡਾ ਵੱਡਾ ਕਾਰੀ ਡੇਰਾ ਤੇ ਇਸੇ ਤਰ੍ਹਾਂ ਹੀ ਇੱਥੇ ਇੱਕ ਫਿਜ਼ਿਓਥੈਰੇਪੀ ਦਾ ਹਸਪਤਾਲ ਹੈ ਜਿੱਥੇ ਤਿੰਨ ਫਿਜ਼ਿਓਥੈਰੇਪਿਸਟ ਨੇ ਜਿਹੜੇ ਲੋਕਾਂ ਦੀ ਸਿਹਤ ਵਾਸਤੇ ਲੋਕ ਆਪਣੀ ਸਿਹਤ ਸੰਭਾਲ ਵਾਸਤੇ ਇੱਥੇ ਆ ਸਕਦੇ ਨੇ ਤੇ ਬਿਲਕੁਲ ਮੁਫਤ ਸਾਰਾ ਉਹ ਇਲਾਜ ਹੁੰਦਾ ਜਿਹੜਾ ਫਿਜ਼ੀਓਥੈਰੇਪੀਸਟ ਦੀਆਂ ਸੇਵਾਵਾਂ ਨੇ ਉਹ ਬਿਲਕੁਲ ਫਰੀ ਨੇ ਤੇ ਇਧਰ ਚਲਦੇ ਚਲਦੇ ਤੁਹਾਨੂੰ ਵਿਸ਼ਾਲ ਡੇਰੇ ਦਾ ਕੁਝ ਹੋਰ ਹਿੱਸਾ ਭਾਗ ਵਿਖਾ ਦਿੰਦੇ ਆ ਜਿਵੇਂ ਗੁਰੂ ਘਰ ਦੇ ਇਧਰ ਸੇਵਾ ਵਾਸਤੇ ਇਧਰ ਜੀਂਦ ਦੇ ਰੇਤਾ ਜਿਹੜੇ ਗੁਰਦੁਆਰ ਸਾਹਿਬ ਦੀਆਂ ਲਗਾਤਾਰ ਸੇਵਾਵਾਂ ਚਲਦੀਆਂ ਰਹਿੰਦੀਆਂ ਨੇ ਤੇ ਇਸੇ ਤਰ੍ਹਾਂ ਇਧਰ ਜਿਵੇਂ ਟਰਾਲੀਆਂ ਖੜੀਆਂ ਨੇ ਹੋਰ ਇਧਰਲੇ ਪਾਸੇ ਆਪ ਆ ਗਿਆਂ ਤੇ ਇਹ ਟਰਾਲਾ ਵੱਡਾ ਚਲੋ ਚਲੋ ਬਾਈ ਬਾਈ ਬੋੜ ਦਾ ਟਰਾਲਾ ਹਾਂਜੀ ਇਹ 2 ਫੁੱਟ ਲੰਬਾਈ ਇਹ 2 ਫੁੱਟ ਲੰਮਾ ਟਰਾਲਾ ਹਾ ਇਹ 2 ਫੁੱਟ ਲੰਬਾਈ ਟਰਾਲਾ ਡਬਲ ਹਿੱਸੇ ਹਾਂ ਇਹ ਡਬਲ ਹਿੱਸਾ ਤੇ ਆਹ ਟਰੈਕਟਰ ਲੋਹਾਰ ਮਾਜਰੇ ਵਾਲਿਆਂ ਨੇ ਸੇਵਾ ਦਿੱਤਾ 90 ਪਾਵਰ ਦਾ ਪ੍ਰੀਅਰ ਅੱਛਾ ਇਹ ਕਿੰਨਾ ਨੇ ਦਿੱਤਾ ਸੀ ਐਮੀ ਵਿਰਕ ਠੀਕ ਹੈ ਇਹ ਟਰੈਕਟਰ ਸੇਵਾ ਦੇ ਵਿੱਚ 90 ਹਜ਼ਾਰ ਸਪਾਵਰ ਐਮੀ ਵਿਰਕ ਨੇ ਲੋਹਾਰ ਮਾਜਰੇ ਵਾਲੇ ਨੇ ਉਹਨਾਂ ਨੇ ਸੇਵਾ ਕੀਤੀ ਇੱਥੇ ਤੇ ਇਸ ਤਰ੍ਹਾਂ ਉਹ ਪਰਲੇ ਪਾਸੇ ਹੋਰ ਕਾਫੀ ਮਤਲਬ ਚੀਜ਼ਾਂ ਖੜੀਆਂ ਨੇਗੀਆਂ ਤੇ ਅਸੀਂ ਸੰਗਤ ਨੂੰ ਇੰਨੇ ਹੀ ਮੈਂ ਵਾਰ-ਵਾਰ ਜਿਵੇਂ ਆਪਾਂ ਪਹਿਲਾਂ ਵੀ ਬੇਨਤੀ ਕਰ ਰਹੇ ਆ ਕਿ ਡੇਰਾ ਬਹੁਤ ਵੱਡਾ ਹੈ ਇੱਥੇ 1 ਘੰਟੇ ਚ ਜਾਂ 2 ਘੰਟੇ ਚ ਵੇਖਣ ਆਲਾ ਨਹੀਂ ਤੇ ਸੰਗਤ ਨੂੰ ਇਹ ਵੀ ਵਾਰ-ਵਾਰ ਬੇਨਤੀ ਕਰਾਂਗੇ ਕਿ ਬੇਫਿਕਰ ਹੋ ਕੇ ਦੇਸ਼ੁਕ ਦੇਸ਼ ਚੋਂ ਕੋਈ ਵੀ ਹੁੰਦਾ ਸੰਗਰੂਰ ਰੋਡ ਤੇ ਜਾਂ ਭਵਾਨੀਗੜ ਏਰੀਆ ਦੇ ਵਿੱਚ ਤਾਂ ਬੇਚਿੱਜਿਕ ਕਿਸੇ ਵੀ ਸਮੇਂ ਇੱਥੇ ਆਣ ਕੇ ਗੁਰੂ ਘਰ ਦੇ ਵਿੱਚ ਠਹਿਰ ਸਕਦਾ ਹੈ ਬੇਸ਼ੱਕ ਸੰਗਤ 100 ਬੰਦਾ 200 ਬੰਦੇ 50 ਬੰਦੇ ਨੇ ਤੇ ਇੱਥੇ ਆਰਾਮ ਨਾਲ ਆਰਾਮ ਕਰਕੇ ਲੰਗਰ ਛੱਕ ਗਏ ਤੁਸੀਂ ਆਲੇ ਦੋ ਆਲੇ ਜਿਵੇਂ ਗੁਰਦੁਆਰਾ ਨਾਨਕਾਣਾ ਸਾਹਿਬ ਹੈ ਜਾਂ ਗੁਰਦੁਆਰਾ ਘਰਾਚੋ ਹੈ ਆਲੂਰ ਕਾ ਸਾਹਿਬ ਹੈ ਫੱਗੂ ਵਾਲੇ ਮਤਲਬ ਵੱਖ-ਵੱਖ ਥਾਵਾਂ ਤੇ ਜਿਹੜੀਆਂ ਸੇਵਾਵਾਂ ਚੱਲਦੀਆਂ ਨੇ ਨਾ ਗੁਰੂ ਘਰਾਂ ਦੇ ਤੁਸੀਂ ਦਰਸ਼ਨ ਵੀ ਕਰ ਸਕਦੇ ਹੋ ਤੇ ਆਪਾਂ ਚੱਲਦੇ-ਚੱਲਦੇ ਇੱਕ ਝਾਤ ਮਰਵਾਉਣਾ ਹੈ ਜੀ ਜਿਹੜੀ ਫਿਜ਼ੀਓਥੈਰੇਪੀ ਸੈਂਟਰ ਹੈ ਬਾਬਾ ਜੀ ਰੰ ਦਾ ਉੱਥੇ ਵੀ ਤੁਹਾਨੂੰ ਰੂਬਰੂ ਕਰਦੇ ਆਂ